ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨ ਲਾਗੀ ਵਾਰ। ਮਹਾਰਾਜ ਨੇ ਸਮਝਾਉਣਾ ਕੀਤਾ, ਮੈਂ ਆਪਣੇ ਗੁਰੂ ਤੋਂ ਇੱਕ ਦਿਨ ਵਿੱਚ ਸੌ ਵਾਰੀ ਸਦਕੇ ਹੁੰਦਾ ਹਾਂ। ਕਿਉਂ? ਜਿਸ ਗੁਰੂ ਨੇ ਮਨੁੱਖਾਂ ਤੋਂ ਦੇਵਤੇ ਬਣਾ ਦਿੱਤੇ ਤੇ ਬਣਾਉਂਦਿਆਂ ਰਤਾ ਚਿਰ ਨਾ ਲੱਗਾ, ਅੱਖ ਦੇ ਝਮਕੇ ਜਿੰਨੇ ਸਮੇਂ ਦੇ ਵਿੱਚ ਮਨੁੱਖਾਂ ਤੋਂ ਦੇਵਤੇ ਬਣਾਤੇ। ਦੇਵਤਾ ਹੁੰਦਾ ਦਾਤਾਂ ਦੇਣ ਵਾਲਾ, ਤੇ ਗੁਰੂ ਨੇ ਕਿਰਪਾ ਕੀਤੀ ਕਰਕੇ ਉਸ ਮਨੁੱਖ ਨੂੰ ਦਾਤਾਂ ਦੇਣ ਵਾਲਾ ਬਣਾਤਾ। ਜਿਹੜਾ ਵਹਿਮੀ ਸੀ, ਭਰਮੀ ਸੀ, ਪਖੰਡੀ ਸੀ, ਲੋਭੀ ਲਾਲਚੀ ਸੀ, ਉਸ ਨੂੰ ਦਾਤਾਂ ਦੇਣ ਵਾਲਾ ਬਣਾਤਾ, ਮਨੁੱਖਤਾ ਦੀ ਸੇਵਾ ਵਿੱਚ ਲਾਤਾ, ਗਿਆਨ ਦੀ ਦਾਤ ਬਖਸ਼ ਕੇ। ਅੱਗੇ ਸਤਿਗੁਰੂ ਦੱਸਦੇ ਨੇ, ਮਹੱਲਾ ਦੂਜਾ। ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਮਹਾਰਾਜ ਕਹਿੰਦੇ ਜੇ ਇੱਕ ਸੌ ਚੰਦਰਮਾ ਚੜ੍ਹ ਜੇ, ਜੇ ਇੱਕ ਸੌ ਚੰਦਰਮਾ ਚੜ੍ਹ ਜੇ, ਦੇਖੋ ਚੰਦ ਚੜ੍ਹਦਾ ਨਾ ਕਿੰਨਾ ਚਾਨਣ ਹੁੰਦਾ। ਮਹਾਰਾਜ ਕਹਿੰਦੇ ਸੌ ਚੰਦ ਚੜ੍ਹ ਜੇ ਇੱਕੇ ਥਾਂ 'ਤੇ ਹੀ, ਇੰਨਾ ਚਾਨਣ ਹੋ ਜੇ। ਇੰਨਾ ਚਾਨਣ ਹੁੰਦਿਆਂ ਵੀ ਗੁਰੂ ਤੋਂ ਬਿਨਾਂ ਘੋਰ ਅੰਧਾਰ ਆ, ਘੁੱਪ ਹਨੇਰਾ। ਕਿਉਂਕਿ ਜੋ ਜ਼ਿੰਦਗੀ ਦੇ ਵਿੱਚ ਚਾਨਣ ਕਰਨਾ, ਸਾਡੇ ਜੀਵਨ ਦੇ ਵਿੱਚ ਚਾਨਣ ਕਰਨਾ, ਤਾਂ ਗੁਰੂ ਦੇ ਗਿਆਨ ਨੇ ਚਾਨਣ ਕਰਨਾ। ਉਹ ਬਾਹਰੀ ਚਾਨਣਾ। ਦੇਖ ਭਾਈ ਸਾਹਿਬ ਹੁਣ ਕਿੰਨੀਆਂ ਲਾਈਟਾਂ ਜਗਾ ਕੇ ਗਏ ਨੇ ਦਰਬਾਰ ਸਾਹਿਬ ਦੇ ਵਿੱਚ, ਠੀਕ ਆ ਜੀ, ਸੱਤ ਅੱਠ ਲਾਈਟਾਂ ਜਗਦੀਆਂ ਨੇ। ਇਹ ਦਰਬਾਰ ਸਾਹਿਬ ਦੇ ਵਿੱਚ ਚਾਨਣ ਹੋ ਗਿਆ। ਹਿਰਦੇ ਘਰ ਵਿੱਚ ਚਾਨਣ ਗੁਰੂ ਦੇ ਜਗਾਏ ਹੋਏ ਦੀਵੇ ਨੇ ਕਰਨਾ, ਬੱਲਬ ਕਹਿ ਲਓ ਅੱਜ ਕੱਲ੍ਹ ਦੀ ਭਾਸ਼ਾ 'ਚ ਵੀ। ਜਦੋਂ ਗੁਰੂ ਦੇ ਗਿਆਨ ਦੀ ਲਾਈਟ ਜਗ ਪਈ ਨਾ ਹਿਰਦੇ ਘਰ ਵਿੱਚ, ਉਦੋਂ ਹਿਰਦੇ ਘਰ ਵਿੱਚ ਚਾਨਣ ਆਉਣਾ, ਉਦੋਂ ਸਾਨੂੰ ਚੰਗੇ ਮਾੜੇ ਦੀ ਪਰਖ ਆਉਣੀ ਆ। ਫੇਰ ਮੰਦੇ ਥਾਂ ਤੋਂ ਪੈਰ ਧਰਨੋਂ ਬਚ ਜਾਂਦਾ ਮਨੁੱਖ। ਜਿਵੇਂ ਹੁਣ ਸੌਖੀ ਧਾਰਨਾ ਲੈ ਲਈਏ, ਆਪਾਂ ਰਸਤੇ ਵਿੱਚੋਂ ਚੱਲ ਕੇ ਆਏ ਹਾਂ, ਹਨੇਰਾ ਸੀ ਤੇ ਆਪਾਂ ਲਾਈਟ ਜਗਾ ਕੇ ਆਏ ਹਾਂ ਵੀ ਆਪਣਾ ਗੰਦੇ ਮੰਦੇ ਥਾਂ 'ਤੇ ਪੈਰ ਨਾ ਧਰਿਆ ਜਾਵੇ। ਇਸੇ ਤਰ੍ਹਾਂ ਹੀ ਫਿਰ ਜਦੋਂ ਗੁਰੂ ਦੇ ਗਿਆਨ ਦਾ ਦੀਵਾ ਬਲ ਪੈਂਦਾ ਨਾ ਗੁਰਮੁਖ ਪਿਆਰੇ ਦੇ ਹਿਰਦੇ ਘਰ ਵਿੱਚ, ਭੈਣ ਆ ਚਾਹੇ ਭਾਈ ਹੈ, ਫਿਰ ਉਹਨੂੰ ਚੰਗੇ ਮਾੜੇ ਦੀ ਪਰਖ ਆਉਂਦੀ ਆ, ਫਿਰ ਉਹ ਵਿਕਾਰਾਂ ਤੋਂ ਬਚ ਜਾਂਦਾ, ਵਹਿਮਾਂ ਭਰਮਾਂ ਕਰਮਾਂ ਤੋਂ ਬਚ ਜਾਂਦਾ, ਵਿਸ਼ਿਆਂ ਵਿਕਾਰਾਂ ਤੋਂ ਬਚ ਜਾਂਦਾ, ਲੋਭ ਲਾਲਚ ਤੋਂ ਬਚ ਜਾਂਦਾ। ਫਿਰ ਗੁਰੂ ਦਾ ਚੰਨ, ਗੁਰੂ ਦੇ ਗਿਆਨ ਦਾ ਜਦੋਂ ਦੀਵਾ ਜਗਦਾ ਨਾ ਹਿਰਦੇ ਘਰ ਵਿੱਚ, ਫਿਰ ਜ਼ਿੰਦਗੀ ਰੋਸ਼ਨ ਹੁੰਦੀ ਆ ਮਨੁੱਖ ਦੀ। ਮਹਾਰਾਜ ਨੇ ਦੱਸਿਆ, ਜੇ ਸੋ ਚੰਦਾ ਉਗਵੈ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇਹ ਆਪਾਂ ਸਮਝ ਲਈ ਗੱਲ ਹੈ ਨਾ। ਅੱਗੇ ਮਹਾਰਾਜ ਨੇ ਦੱਸਿਆ ਮਹੱਲਾ ਪਹਿਲਾ, ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੋ ਚੇਤ। ਹੇ ਨਾਨਕ, ਜੋ ਮਨੁੱਖ ਗੁਰੂ ਨੂੰ ਚੇਤੇ ਨਹੀਂ ਕਰਦੇ, ਆਪਣੇ ਆਪ ਵਿੱਚ ਚਤਰ ਬਣੇ ਹੋਏ ਹਨ, ਆਪਣੇ ਆਪ ਵਿੱਚ ਹੀ ਚਤਰ ਬਣੇ ਨੇ ਸਿਆਣੇ। ਮਹਾਰਾਜ ਕਹਿੰਦੇ ਉਹਨਾਂ ਨਾਲ ਕੀ ਹੋਏਗਾ? ਛੁੱਟੇ ਤਿਲ ਬੁਆੜ ਜਿਉ ਸੁੰਞੇ ਅੰਦਰ ਖੇਤ। ਤਿਲਾਂ ਦੀ ਖੇਤੀ ਕਰਨ ਵਾਲੇ ਵੀਰਾਂ ਨੂੰ ਜ਼ਿਆਦਾ ਪਤਾ, ਸਾਨੂੰ ਵੀ ਪਤਾ, ਕਿਉਂਕਿ ਅਸੀਂ ਵੀ ਤਿਲਾਂ ਦੀ ਖੇਤੀ ਕਰਦੇ ਰਹੇ ਹਾਂ। ਉਹ ਤਿਲ ਕੀ ਕਰਨਾ ਨਾ, ਜਿਹੜੇ ਤਿਲਾਂ ਨੂੰ ਮਤਲਬ ਵੀ ਕੋਈ ਚਾਨਣੀ ਜਾਂ ਕੋਈ ਬਿਜਲੀ ਦੀ ਲਸ਼ਕ ਪੈ ਜਾਣੀ ਅਤੇ ਉਹ ਕਾਲੇ ਹੋ ਜਾਂਦੇ ਸੀ ਵਿੱਚੋਂ। ਬੀਜ ਜਿਹੜਾ ਤਿਲਾਂ ਦਾ ਸੀ, ਫਲੀਆਂ ਲੱਗਦੀਆਂ ਡੋਡੀਆਂ ਜਿਹੀਆਂ, ਉਹਦੇ ਵਿੱਚ ਜਦੋਂ ਤਿਲ ਕਾਲੇ ਹੋ ਜਾਣੇ, ਉਹਨਾਂ ਨੇ ਸੁਆਹ ਬਣ ਜਾਣਾ ਅਤੇ ਕਿਸਾਨ ਨੂੰ ਪਤਾ ਲੱਗ ਜਾਂਦਾ ਸੀ ਵੀ ਇਹਦੇ ਵਿੱਚ ਸੁਆਹ ਹੀ ਹੈ, ਕੁਛ ਨਹੀਂ ਹੈ। ਜਿਹੜੇ ਉਹਨੇ ਚੰਗੇ ਚੰਗੇ ਤਿਲ, ਵਧੀਆ ਕਿਸਮ ਦੀ ਫਸਲ ਹੋਣੀ, ਉਹਨੇ ਕੱਟ ਕੇ ਲੈ ਜਾਣੀ। ਜਿਹੜੇ ਉਹ ਤਿਲ ਕਾਲੇ ਹੋ ਜਾਣੇ, ਸੁਆਹ ਬਣੀ ਹੋਣੀ ਫਲੀਆਂ ਦੇ ਵਿੱਚ, ਅਤੇ ਉਹ ਛੱਡ ਦੇਣੇ। ਮਹਾਰਾਜ ਕਹਿੰਦੇ ਤੇਰੇ ਨਾਲ ਵੀ ਐਈਂ ਹੋਣਾ, ਜਿਵੇਂ ਸੁੱਟੇ ਤਿਲ ਬੁਆੜ ਜਿਉ ਸੁੰਞੇ ਅੰਦਰ ਖੇਤ, ਜਿਵੇਂ ਸੁੰਨੇ ਖੇਤ ਵਿੱਚ ਖੜ੍ਹੇ ਰਹਿੰਦੇ ਨੇ, ਫਿਰ ਉਹ ਇਕੱਲੇ ਹੀ ਸੁੰਨੇ ਰਹਿ ਜਾਂਦੇ ਨੇ। ਇਸੇ ਤਰ੍ਹਾਂ ਹੀ ਭਾਈ ਜੇ ਤੂੰ ਨਾਮ ਬਾਣੀ ਨਾਲ ਜੁੜ ਗਿਆ ਤਾਂ ਗੁਰੂ ਤੈਨੂੰ ਗਲ ਬੱਕੜੀ 'ਚ ਲੈ ਲਏਗਾ, ਆਪਣੇ ਚਰਨਾਂ ਵਿੱਚ ਮੇਲ ਲਏਗਾ, ਪ੍ਰਭੂ ਪਰਮਾਤਮਾ ਦੇ ਵਿੱਚ ਲੀਨ ਕਰ ਦੇਗਾ ਤੇਰੇ ਜੀਵਨ ਨੂੰ। ਅਤੇ ਜੇ ਰਹਿ ਗਿਆ ਭਾਈ ਵਿਕਾਰਾਂ ਦੀ ਸੁਆਹ ਹੀ ਲੱਗੀ ਰਹਿ ਗਈ ਤੈਨੂੰ, ਵਿਕਾਰਾਂ ਨੇ ਤੈਨੂੰ ਸਾੜ ਕੇ ਸੁਆਹ ਕਰ ਰੱਖਿਆ, ਲੋਭ ਲਾਲਚ ਨੇ ਤੈਨੂੰ ਸਾੜ ਕੇ ਸੁਆਹ ਕਰ ਰੱਖਿਆ, ਕੋਈ ਵੀ ਕੀਮਤ ਨਹੀਂ ਪੈਣੀ। ਅੱਗੇ ਮਹਾਰਾਜ ਦੱਸਦੇ ਨੇ, ਖੇਤੇ ਅੰਦਰ ਛੁੱਟਿਆ ਕਹੁ ਨਾਨਕ ਸੋਹ ਨਾਹੀ। ਹੇ ਨਾਨਕ, ਬੇਸ਼ੱਕ ਆਖ ਕੇ ਪੈਲੀ ਵਿੱਚ ਨਖਸਮੇ ਹੋਏ, ਨਖਸਮੇ ਪਏ ਹੋਏ ਉਹਨਾਂ ਵਾੜ ਤਿਲਾਂ ਦੇ ਸੌ ਖਸਮ ਹਨ। ਇਹ ਵੀ ਸਮਝ ਲਓ ਵੀ ਜਿਹੜੇ ਉਹ ਤਿਲ ਕਾਲੇ ਹੋਏ, ਸੜੇ ਹੋਏ ਤਿਲਾਂ ਦੀ ਖੇਤੀ ਨੂੰ ਨਹੀਂ ਕੱਟਿਆ ਕਿਸਾਨ ਨੇ, ਫਿਰ ਉਹਨਾਂ ਨੂੰ ਫਿਰ ਕੋਈ ਜਾਲਣ ਵਾਲਾ ਲੈ ਗਿਆ, ਕੋਈ ਕਿਵੇਂ ਕੋਈ ਕਿਵੇਂ, ਉਹਨੂੰ ਫਿਰ ਬਾਹਲੇ ਹੀ ਲੈ ਜਾਂਦੇ ਨੇ, ਉਹਦੇ ਬਾਹਲੇ ਮਾਲਕ ਬਣ ਜਾਂਦੇ ਨੇ। ਇਸੇ ਤਰ੍ਹਾਂ ਹੀ ਭਾਈ ਜਦੋਂ ਤੂੰ ਗੁਰੂ ਦੇ ਗਿਆਨ ਨਾਲੋਂ ਟੁੱਟਿਆ, ਤੇਰੇ ਵੀ ਬਥੇਰੇ ਬਣੇ ਫਿਰਦੇ ਨੇ, ਜੰਡ ਵਾਲਾ ਬਣਿਆ ਫਿਰਦਾ, ਖੱਡ ਵਾਲਾ ਬਣਿਆ ਫਿਰਦਾ, ਕਬਰਾਂ ਵਾਲਾ ਬਣਿਆ ਫਿਰਦਾ।
ਇਹ ਸੱਚ ਗੱਲ ਆ ਜੀ। ਗੁਰੂ ਤੋਂ ਬੇਮੁਖ ਹੋਏ ਮਨੁੱਖ ਨੂੰ ਫਿਰ ਧੂੜ ਧੁੱਕ ਧੂੜ ਧੁੱਪ ਧੱਕੇ ਹੀ ਪੈਂਦੇ ਨੇ। ਅੱਗੇ ਮਹਾਰਾਜ ਦੱਸਦੇ ਨੇ, ਫਲੀਏ ਫੁੱਲੀਏ ਬਪੁੜੇ ਭੀ ਤਨ ਵਿੱਚ ਸੁਆਹ। ਜਿਨ੍ਹਾਂ ਤੇ ਉਸ ਕੁਦਰਤ ਦੀ ਕਿਰਨ ਨਹੀਂ ਪੈਂਦੀ, ਸੂਰਜ ਦੀ ਕਿਰਨ ਨਹੀਂ ਪੈਂਦੀ, ਦਾਣੇ ਨਹੀਂ ਪੈਂਦੇ, ਸੁਆਹ ਹੀ ਹੁੰਦੀ ਆ। ਉਹ ਵਧਦੇ ਫੁੱਲਦੇ ਤਾਂ ਰਹਿੰਦੇ ਨੇ, ਪਰ ਹੁੰਦੀ ਵਿੱਚ ਸੁਆਹ ਹੀ ਆ। ਆਪਾਂ ਵੀ ਹੁਣ ਦੇਖਦੇ ਹਾਂ, ਆਪਾਂ ਆਮ ਗੱਲ ਕਰਦੇ ਹਾਂ ਵੀ ਯਾਰ ਆਪਾਂ ਗੁਰੂ ਦੇ ਲੜ ਲੱਗੇ ਹੋਏ ਹਾਂ ਅਤੇ ਆਪਣਾ ਟਾਈਮ ਪਾਸ ਜਿਹਾ ਮਸਾਂ ਹੀ ਪੂਰਾ ਹੁੰਦਾ। ਆਪਾਂ ਕਹਿ ਦਿੰਦੇ ਹਾਂ ਵੀ ਉਹ ਫਲਾਨਾ ਦੇਖ ਲਾ, ਉਹ ਕਿਸੇ ਨੂੰ ਮੰਨਦਾ ਨਹੀਂ, ਉੱਧਰ ਤੁਰਿਆ ਫਿਰਦਾ, ਇੱਧਰ ਤੁਰਿਆ ਫਿਰਦਾ ਅਤੇ ਆਹ ਪੁੱਠੇ ਸਿੱਧੇ ਉਹ ਕੰਮ ਕਰਦਾ ਅਤੇ ਬੜੀ ਉਹਦੀ ਚੜ੍ਹਾਈ ਆ, ਕਹਿੰਦੇ ਆ ਨਾ ਆਪਾਂ। ਪਰ ਉਹ ਮਹਾਰਾਜ ਕਹਿੰਦੇ ਵਧਦੇ ਫੁੱਲਦੇ ਤਾਂ ਹੈਗੇ, ਤਾਂ ਅੰਦਰ ਤਾਂ ਸੁਆਹ ਹੀ ਆ, ਕੱਖ ਵੀ ਹੈ ਨਹੀਂ ਅੰਦਰ। ਅੱਗੇ ਮਹਾਰਾਜ ਨੇ ਦੱਸਿਆ, ਉਹ ਵਿਚਾਰੇ ਫੁੱਲਦੇ ਵੀ ਹਨ, ਉਹ ਵਿਚਾਰੇ ਫੁੱਲਦੇ ਵੀ ਹਨ, ਫਲਦੇ ਵੀ ਹਨ, ਪਰ ਫਲਦੇ ਵੀ ਹਨ, ਫੇਰ ਵੀ ਉਹਨਾਂ ਦੇ ਤਨ ਵਿੱਚ, ਭਾਵ ਉਹਨਾਂ ਦੀ ਫਲੀ ਵਿੱਚ ਤਿਲਾਂ ਦਾ ਥਾਂ, ਤਿਲਾਂ ਦੀ ਥਾਂ ਸੁਆਹ ਹੁੰਦੀ ਹੈ। ਇਹ ਆਪਾਂ ਸਮਝ ਲਈ ਗੱਲ। ਪੌੜੀ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਵਾਹ ਵਾਹ। ਮਹਾਰਾਜ ਕਹਿੰਦੇ ਅਕਾਲ ਪੁਰਖ ਨੇ ਆਪ ਹੀ ਆਪ ਨੂੰ ਸਾਜਿਆ ਅਤੇ ਆਪ ਹੀ ਆਪਣਾ ਨਾਮਨਾ ਬਣਾਇਆ ਹੋਇਆ ਹੈ। ਚੰਗੇ ਮਾੜੇ, ਚੰਗੇ ਮੰਦੇ, ਬੁਰੇ ਭਲੇ ਸਭ ਥਾਰੇ ਹੈ, ਸਾਰੇ ਉਸੇ ਦੇ ਹੀ, ਪ੍ਰਭੂ ਪਰਮਾਤਮਾ ਦੇ। ਕਈ ਚੰਗੇ ਨੇ ਤੇ ਕਈ ਮਾੜੇ ਨੇ। ਦੋਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਆਪਣੇ ਆਪ ਨੂੰ ਹੀ ਕੁਦਰਤ ਦੇ ਰੂਪ ਵਿੱਚ ਸਾਜਿਆ ਹੈ ਤੇ ਆਪ ਹੀ ਨੇ ਨਾਂ ਰਚਿਆ ਹੈ ਪ੍ਰਭੂ ਪਰਮਾਤਮਾ ਨੇ। ਪੇੜ ਪੌਦੇ, ਪਸ਼ੂ ਪੰਛੀ, ਮਨੁੱਖਤਾ, ਜੀਵ ਜੰਤੂ ਸਭ ਉਹਦਾ ਨਾਮ ਹੀ ਹੈ, ਉਹਦੇ ਨਾਮ ਦੀ ਬਰਕਤ ਹੀ ਹੈ, ਐਂ ਕਹਿ ਲਓ। ਦੋਨੀ ਪਾਸੀਂ ਆਪ ਹੀ ਹੈ। ਮਹਾਰਾਜ ਸਮਝਾਉਣਾ ਕਰਦੇ ਨੇ, ਦੋਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਉ। ਫਿਰ ਉਸ ਨੇ ਕੁਦਰਤ ਰਚੀ ਅਤੇ ਉਸ ਵਿੱਚ ਆਸਣ ਜਮਾ ਕੇ, ਭਾਵ ਕੁਦਰਤ ਵਿੱਚ ਵਿਆਪਕ ਹੋ ਕੇ ਇਸ ਜਗਤ ਦਾ ਆਪ ਤਮਾਸ਼ਾ ਵੇਖਣ ਲੱਗ ਪਿਆ ਹੈ ਪ੍ਰਭੂ ਪਰਮਾਤਮਾ।
ਦਾਤਾ ਕਰਤਾ ਆਪ ਤੂੰ, ਤੁਸ ਦੇਵੇ ਕਰੇ ਪਸਾਉ। ਹੇ ਪ੍ਰਭੂ, ਤੂੰ ਆਪ ਹੀ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ ਅਤੇ ਆਪ ਹੀ ਇਹਨਾਂ ਦੇ ਸਾਜਣ ਵਾਲਾ ਹੈ। ਤੂੰ ਆਪ ਹੀ ਤੁੱਟ ਕੇ ਜੀਵਾਂ ਨੂੰ ਦਿੰਦਾ ਹੈ ਅਤੇ ਬਖਸ਼ਿਸ਼ ਬਖਸ਼ਿਸ਼ ਕਰਦਾ ਹੈ। ਤੂੰ ਜਾਣੋਈ ਸਭ ਸੈ, ਦੇ ਲੈਸੇ ਜਿੰਦ ਕਬਾਓ। ਮਹਾਰਾਜ ਕਹਿੰਦੇ ਤੂੰ ਸਭਨਾਂ ਜੀਆਂ ਦੀ ਜਾਣਨਹਾਰ ਹੈ, ਜਿੰਦ ਅਤੇ ਸਰੀਰ ਦੇ ਕੇ ਤੂੰ ਆਪ ਹੀ ਲੈ ਲੈਣਾ ਲਵੇਂਗਾ। ਜੀਵਾਂ ਨੂੰ ਪੈਦਾ ਕਰਤਾ, ਕੋਈ ਕਿੰਨਾ ਸਮਾਂ ਜੀ ਜਾਂਦਾ ਅਤੇ ਕੋਈ ਕਿੰਨਾ ਸਮਾਂ ਉਮਰ ਵੀ ਬਿਤਾ ਜਾਂਦਾ, ਉਮਰ ਭੋਗ ਜਾਂਦਾ ਕਹਿ ਲਓ। ਕੋਈ ਪੰਜਾਹ ਸਾਲ ਜੀ ਗਿਆ, ਕੋਈ ਸੱਤਰ ਸਾਲ ਜੀ ਗਿਆ, ਕੋਈ ਵੀਹ ਸਾਲ ਜੀ ਗਿਆ, ਕਈ ਕੁਝ ਦਿਨ ਹੀ ਜੀਂਦਾ, ਕੋਈ ਮਿੰਟ ਸਕਿੰਟ ਹੀ ਜੀਂਦਾ ਕੁਝ। ਇਹ ਆਪ ਹੀ ਕੁਦਰਤ ਨੂੰ ਸਾਜ ਕੇ ਅਤੇ ਆਪ ਹੀ ਉਹਨੂੰ ਵਾਪਸ ਲੈ ਲੈਂਦਾ। ਤੂੰ ਜਾਣੋਈ ਸਭ ਸੇ, ਦੇ ਲੈਸੇ ਜਿੰਦ ਕਬਾਓ। ਜਿੰਦ ਦਿੰਦਾ ਵੀ ਆ ਤੇ ਲੈਂਦਾ ਵੀ ਆ। ਇਹ ਭਾਵ ਸਮਝ ਲਿਆ ਆਪਾਂ ਗੁਰੂ ਦੀ ਕਿਰਪਾ ਸਦਕਾ। ਕਰ ਆਸਣ ਡਿਠੋ ਚਾਉ, ਕਰ ਆਸਣ ਡਿਠੋ ਚਾਉ। ਤੂੰ ਕੁਦਰਤ ਵਿੱਚ ਆਸਣ ਜਮਾ ਕੇ ਤਮਾਸ਼ਾ ਵੇਖ ਰਿਹਾ ਹੈ। ਸ਼ਲੋਕ ਮਹੱਲਾ ਪਹਿਲਾ। ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ, ਸੱਚੇ ਤੇਰੇ ਲੋਅ ਸੱਚੇ ਆਕਾਰ। ਹੇ ਸੱਚੇ ਪਾਤਸ਼ਾਹ, ਤੇਰੇ ਪੈਦਾ ਕੀਤੇ ਹੋਏ ਖੰਡ ਤੇ ਬ੍ਰਹਮੰਡ ਸੱਚੇ ਹਨ। ਭਾਵ ਖੰਡ ਤੇ ਬ੍ਰਹਮੰਡ ਜਾਣਨ ਵਾਲਾ ਤੇਰਾ ਇਹ ਸਲੀਕਾ ਸਦਾ ਲਈ ਅਟੱਲ ਹੈ। ਸਿਲਸਿਲਾ, ਇਹ ਤੇਰਾ ਸਿਲਸਿਲਾ ਸਦਾ ਹੀ ਅਟੱਲ ਹੈ। ਸੱਚੇ ਤੇਰੇ ਲੋਅ ਸੱਚੇ ਆਕਾਰ। ਤੇਰੇ ਸਿਰਜੇ ਹੋਏ ਚੌਦਾਂ ਲੋਕ ਤੇ ਇਹ ਬੇਅੰਤ ਆਕਾਰ ਵੀ ਸਦਾ ਥਿਰ ਰਹਿਣ ਵਾਲੇ ਹਨ। ਸੱਚੇ ਤੇਰੇ ਕਰਨੇ ਸੱਚਾ ਵਿਚਾਰ। ਤੇਰੇ ਕੰਮ ਤੇ ਸਾਰੀਆਂ ਵਿਚਾਰਾਂ ਨਾਸ ਰਹਿਤ ਹਨ, ਉਹ ਉਹ ਨਹੀਂ ਨਾਸ ਹੁੰਦੇ। ਕਿਵੇਂ ਕਹਿ ਲਈਏ ਵੀ ਮਨੁੱਖਤਾ ਤਾਂ ਆਉਂਦੀ ਜਾਂਦੀ ਰਹਿੰਦੀ, ਕੁਦਰਤ ਬਣਦੀ ਰਹਿੰਦੀ ਹੈ ਅਤੇ ਜਾਂਦੀ ਰਹਿੰਦੀ ਹੈ, ਪਰ ਉਹਦਾ ਬਣਾਇਆ ਹੋਇਆ ਸਿਸਟਮ ਨਹੀਂ ਜਾ ਰਿਹਾ, ਉਹ ਸਦਾ ਕਾਇਮ ਰਹਿੰਦਾ। ਪੰਛੀਆਂ ਤੋਂ ਪੰਛੀਆਂ ਦੇ ਬੱਚੇ ਪੈਦਾ ਹੁੰਦੇ ਨੇ, ਪੰਛੀ ਆਪਦੇ ਵਰਗੇ ਬੱਚੇ ਪੈਦਾ ਕਰਦੇ ਨੇ, ਮਨੁੱਖ ਆਪਦੇ ਵਰਗੇ ਕਰੀ ਜਾਂਦੇ ਨੇ, ਪਸ਼ੂ ਆਪਣੇ ਵਰਗੇ, ਕੀੜੇ ਮਕੌੜੇ ਕੀਟ ਪਤੰਗੇ ਆਪਣੇ ਵਰਗੇ, ਕਿਉਂਕਿ ਉਹਨੇ ਜੋ ਕਿਛ ਪਾਇਆ ਸੋ ਏਕਾ ਵਾਰ। ਉਸ ਅਕਾਲ ਪੁਰਖ ਵਾਹਿਗੁਰੂ ਨੂੰ ਜੋ ਰਚਨਾ ਰਚੀ ਆ ਉਹ ਸੱਚੀ ਆ, ਉਹ ਨਹੀਂ ਮਿਟਦੀ। ਜੀਵ ਆਉਂਦੇ ਜਾਂਦੇ ਰਹਿੰਦੇ ਹਨ ਉਹਦੇ ਨਿਯਮ ਮੁਤਾਬਕ, ਪ੍ਰਭੂ ਪਰਮਾਤਮਾ ਦੇ ਹੁਕਮ ਅੰਦਰ। ਇਹ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਸਮਝਾ ਸਕਦੇ ਨੇ ਇਹ ਗੱਲਾਂ।
ਹੋਰ ਨਹੀਂ। ਅੱਗੇ ਮਹਾਰਾਜ ਦੱਸਦੇ ਨੇ, ਸੱਚੇ ਤੇਰੇ ਕਰਨੇ ਸਰਬ ਵਿਚਾਰ, ਸੱਚਾ ਤੇਰਾ ਅਮਰ ਸੱਚਾ ਦੀਵਾਨ। ਤੇਰੇ ਕੰਮ ਤੇ ਸਾਰੀਆਂ ਵਿਚਾਰਾਂ ਨਾਸ ਰਹਿਤ ਹਨ। ਹੇ ਪਾਤਸ਼ਾਹ, ਤੇਰੀ ਪਾਤਸ਼ਾਹੀ ਤੇ ਤੇਰਾ ਦਰਬਾਰ ਅਟਲ ਹਨ, ਅਟਲ ਹੈ। ਸੱਚਾ ਤੇਰਾ ਹੁਕਮ ਸੱਚਾ ਫੁਰਮਾਨ। ਤੇਰਾ ਹੁਕਮ ਤੇ ਤੇਰਾ ਸ਼ਾਹੀ ਫਰਮਾਨ ਵੀ ਅਟਲ ਹਨ। ਸੱਚਾ ਤੇਰਾ ਕਰਮ ਸੱਚਾ ਨਿਸ਼ਾਨ। ਤੇਰੀ ਬਖਸ਼ਿਸ਼ ਦਾ ਤੇਰੀ ਬਖਸ਼ਿਸ਼ ਸਦਾ ਲਈ ਥਿਰ ਹੈ ਤੇ ਤੇਰੀਆਂ ਬਖਸ਼ਿਸ਼ਾਂ ਦਾ ਨਿਸ਼ਾਨ ਵੀ, ਭਾਵ ਇਹ ਬੇਅੰਤ ਪਦਾਰਥ ਜੋ ਤੂੰ ਜੀਆਂ ਨੂੰ ਦੇ ਰਿਹਾ ਹੈ, ਸਦਾ ਵਾਸਤੇ ਕਾਇਮ ਹੈ। ਸੱਚੇ ਤੁਧ ਆਖੇ ਲੱਖ ਕਰੋੜ, ਸੱਚੇ ਸਭ ਤਾਣ ਸੱਚਾ ਸਭ ਜੋਰ। ਲੱਖਾਂ ਕਰੋੜਾਂ ਜੀਵ ਜੋ ਤੈਨੂੰ ਸਿਮਰ ਰਹੇ ਹਨ, ਸੱਚੇ ਹਨ, ਭਾਵ ਬੇਅੰਤ ਜੀਵਾਂ ਦਾ ਤੈਨੂੰ ਸਿਮਰਨਾ, ਇਹ ਵੀ ਤੇਰਾ ਇੱਕ ਅਜਿਹਾ ਚਲਾਇਆ ਹੋਇਆ ਕੰਮ ਹੈ ਜੋ ਸਦਾ ਲਈ ਥਿਰ ਹੈ। ਸੱਚੇ ਸਭ ਤਾਣ ਸੱਚੇ ਸਭ ਜੋਰ। ਇਹ ਖੰਡ ਬ੍ਰਹਮੰਡ ਲੋਕ ਆਕਾਰ ਜੀ ਜੰਤ ਆਦਿਕ ਸਾਰੇ ਹੀ ਸੱਚੇ ਹਰੀ ਦੇ ਤਾਣ ਤੇ ਜ਼ੋਰ ਵਿੱਚ ਹਨ। ਭਾਵ ਇਹਨਾਂ ਸਭਨਾਂ ਦੀ ਹਸਤੀ, ਸਭਨਾਂ ਦਾ ਆਸਰਾ ਪ੍ਰਭੂ ਆਪ ਹੈ। ਸੱਚੀ ਤੇਰੀ ਸਿਫਤ ਸੱਚੀ ਸਲਾਹ, ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਤੇਰੀ ਸਿਫਤ ਸਲਾਹ ਕਰਨੀ ਤੇਰਾ ਇੱਕ ਅਟਲ ਸਿਲਸਿਲਾ ਹੈ। ਸੱਚੇ ਪਾਤਸ਼ਾਹ, ਇਹ ਸਾਰੀ ਰਚਨਾ ਹੀ ਤੇਰਾ ਇੱਕ ਨਾ ਮੁੱਕਣ ਵਾਲਾ ਪ੍ਰਬੰਧ ਹੈ। ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ। ਨਾਨਕ ਸੱਚ ਧਿਆਇਨ ਸੱਚ, ਜੋ ਮਰ ਜੰਮੇ ਸੋ ਕੱਚ ਨਿਕੱਚ। ਹੇ ਨਾਨਕ, ਜੋ ਜੀਵ ਉਸ ਅਬਿਨਾਸੀ ਪ੍ਰਭੂ ਨੂੰ ਸਿਮਰਦੇ ਹਨ, ਉਹ ਵੀ ਉਸ ਦਾ ਰੂਪ ਹਨ। ਜੋ ਜੀਵ ਉਸ ਅਬਿਨਾਸੀ ਪ੍ਰਭੂ ਨੂੰ ਸਿਮਰਦੇ ਹਨ, ਉਹ ਵੀ ਉਸ ਦਾ ਰੂਪ ਹਨ। ਤੇ ਜੋ ਮਰ ਜੰਮੇ ਸੋ ਕੱਚ ਨਿਕੱਚ। ਪਰ ਮਹਾਰਾਜ ਦੱਸਦੇ ਨੇ, ਜੰਮਣ ਮਰਨ ਦੇ ਗੇੜ ਵਿੱਚ ਪਏ ਹਨ ਜੋ।